ਮਹਾਕੁੰਭ ਦੇ ਮੇਲੇ ਦੇ ਦੌਰਾਨ ਮਚੀ ਹੜਕੰਪ ਦੇ ਕਾਰਨ 30 ਲੋਕਾਂ ਦੀ ਮੌਤ ਹੋਈ ਤੇ 50 ਤੋਂ ਵੱਧ ਲੋਕ ਜਿਹੜੇ ਨੇ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ। ਇਸ ਖਬਰ ਨੂੰ ਸ਼ੁਰੂ ਤੋਂ ਆਖਰ ਤੱਕ ਜ਼ਰੂਰ ਵੇਖਣਾ। ਤੁਸੀਂ ਵੇਖ ਰਹੇ ਹੋ POSU-NAMA ਚੈਨਲ, ਮੈਂ ਸੋਮ ਸਹੋਤਾ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਮਹਾਕੁੰਭ ਦਾ ਮੇਲਾ ਜਿਹੜਾ ਹੈ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਹੈ ਲਗਾਤਾਰ ਚੱਲ ਰਿਹਾ ਹੈ ਔਰ ਜਿਸ ਦੇ ਵਿੱਚ ਲੱਖਾਂ ਸ਼ਰਧਾਲੂ ਜਿਹੜੇ ਹੈ ਆਪਣੀ ਆਸਥਾ ਲੈ ਕੇ, ਆਪਣੀ ਕਹਿ ਸਕਦੇ ਆ ਕਿ ਮਨੋਕਾਮਨਾ ਨੂੰ ਪੂਰੀ ਕਰਨ ਵਾਸਤੇ ਇਸ ਮਹਾਕੁੰਭ ਦਾ ਹਿੱਸਾ ਬਣਦੇ ਨੇ ਔਰ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਜਿਹੜੇ ਲੋਕ ਨੇ, ਸੰਗਤ ਹੈ, ਉਹ ਉੱਥੇ ਬਕਾਇਦਾ ਤੌਰ ਤੇ ਆਉਂਦੀ ਹੈ, ਕਿਉਂਕਿ ਹਰ ਇੱਕ ਨੂੰ ਇਹ ਹੁੰਦਾ ਕਿ ਮਹਾਕੁੰਭ ਦੇ ਵਿੱਚ ਜਾਣਾ ਔਰ ਮਹਾਕੁੰਭ ਦੇ ਵਿੱਚ ਜਾ ਕੇ ਇਸ਼ਨਾਨ ਕਰਨਾ ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਮੁਕੱਦਰ ਦੀ ਗੱਲਬਾਤ ਹੈ। ਲੇਕਿਨ ਇਸੇ ਦੌਰਾਨ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਬਕਾਇਦਾ ਤੌਰ ਤੇ ਪ੍ਰਯਾਗਰਾਜ ਮਹਾਕੁੰਭ ਦੇ ਦੌਰਾਨ ਮੰਗਲਵਾਰ ਤੜਕੇ ਕਰੀਬ 2 ਤੋਂ 2:30 ਵਜੇ ਦੇ ਕਰੀਬ ਜਿਹੜੀ ਭੀੜ ਹੈ ਉਸ ਦੇ ਕਾਰਨ ਜਿਹੜੀ ਹਫੜਾ ਦਫੜੀ ਮਚ ਗਈ ਹੈ, ਜਿਸ ਦੇ ਵਿੱਚ ਕਈ ਸ਼ਰਧਾਲੂ ਜਿਹੜੇ ਜ਼ਖਮੀ ਹੋਣ ਦੀ ਖਬਰ ਹੈ ਔਰ ਕਈ ਲੋਕ ਮਾਰੇ ਜਾਣ ਦਾ ਹਾਦਸਾ ਵੀ ਹੈ। ਹਾਲਾਂਕਿ ਪ੍ਰਸ਼ਾਸਨ ਨੇ ਅਜੇ ਤੱਕ ਇਹਨਾਂ ਜ਼ਖਮੀਆਂ ਦੀ ਅਧਿਕਾਰਤ ਪੁਸ਼ਟੀ ਨਹੀਂ ਕੀਤੀ, ਲੇਕਿਨ ਅੱਜ ਦੀ ਅਪਡੇਟ ਇਹ ਹੈ ਕਿ 30 ਲੋਕ ਮਾਰੇ ਗਏ ਦੱਸੇ ਜਾ ਰਹੇ ਨੇ ਔਰ 50-60 ਤੋਂ ਵੱਧ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਜੋ ਤਸਵੀਰਾਂ ਇਸ ਸਮੇਂ ਸਾਹਮਣੇ ਆਈਆਂ, ਚਾਰੇ ਪਾਸੇ ਸਮਾਨ ਖਿਲਰਿਆ ਹੋਇਆ, ਬਿਸਤਰੇ ਖਿਲਰੇ ਹੋਏ ਆ, ਛੋਟੇ ਛੋਟੀਆਂ ਬੱਚਿਆਂ ਦੀਆਂ ਜਿਹੜੇ ਕਹਿ ਸਕਦੇ ਆ ਕਿ ਜੁੱਤੀਆਂ ਨੇ, ਵੱਡਿਆਂ ਦੀਆਂ ਜੁੱਤੀਆਂ ਨੇ ਔਰ ਪਤਾ ਨਹੀਂ ਮਤਲਬ ਕਿਸ ਕਿਸ ਤਰ੍ਹਾਂ ਦਾ ਸਮਾਨ ਸੀ, ਕੰਬਲ ਖਿਲਰਿਆ ਹੋਇਆ। ਇੱਕ ਜੋ ਦ੍ਰਿਸ਼ ਅੱਜਕੱਲ ਸੋਸ਼ਲ ਮੀਡੀਆ ਦੇ ਉੱਪਰ ਫੋਟੋਆਂ ਵੇਖ ਵੇਖ ਕੇ ਲੱਗਦਾ ਕਿ ਉਸ ਨੂੰ ਇੰਜ ਲੱਗ ਰਿਹਾ ਕਿ ਸੱਚਮੁੱਚ ਇੱਕ ਬਹੁਤ ਵੱਡੀ ਹਫੜਾ ਦਫੜੀ ਮਚੀ ਹੋਈ ਹੈ। ਸਾਹਮਣੇ ਜੋ ਤਸਵੀਰਾਂ ਆ ਰਹੀਆਂ ਨੇ ਉਹਨਾਂ ਨੂੰ ਸਾਫ਼ ਦੇਖ ਕੇ ਇੰਜ ਲੱਗਦਾ ਕਿ ਲੋਕ ਆਪਣੇ ਬਚਾਅ ਵਾਸਤੇ ਬੜੀ ਦੂਰ ਦੂਰ ਭੱਜਣ ਦੀ ਕੋਸ਼ਿਸ਼ ਕਰ ਰਹੇ ਸਨ। ਜਿਸ ਹਾਲਤ ਦੇ ਵਿੱਚ ਉਸ ਵੇਲੇ ਬੈਠੇ ਹੋਏ ਸਨ ਉਸੇ ਹਾਲਤ ਦੇ ਵਿੱਚ ਹੀ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਸਾਧੂ ਜਨ ਜਿਹੜੇ ਨੇ, ਜਿਹੜੇ ਬਕਾਇਦਾ ਤੌਰ ਤੇ ਸੰਤ ਮਹਾਤਮਾ ਉੱਥੇ ਆਉਂਦੇ ਨੇ, ਉਹਨਾਂ ਨੇ ਵੀ ਆਪਣੀਆਂ ਜਗ੍ਹਾ ਛੱਡ ਕੇ ਭੱਜਣ ਦੀ ਕੋਸ਼ਿਸ਼ ਕੀਤੀ ਔਰ ਇਸ ਭੱਗ ਦੌੜ ਦੇ ਵਿੱਚ ਕੁਝ ਸ਼ਰਧਾਲੂ ਗਿਰ ਗਏ, ਕੁਝ ਮਤਲਬ ਕਹਿ ਸਕਦੇ ਹਾਂ ਕਿ ਇੱਕ ਦੂਜੇ ਦੇ ਉੱਪਰ ਗਿਰਨ ਦੇ ਕਰਕੇ ਵੀ ਬਹੁਤ ਸਾਰੇ ਜ਼ਖਮੀ ਹੋਏ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹਾਦਸੇ ਦਾ ਕਾਰਨ ਜਿਹੜਾ ਹੈ ਉਹ ਭੀੜ ਹੀ ਦੱਸਿਆ ਜਾ ਰਿਹਾ, ਜਿਸ ਕਾਰਨ ਇਹ ਕਿਸੇ ਨੂੰ ਵੀ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ। ਇਹ ਘਟਨਾ ਇੰਨੀ ਤੇਜ਼ੀ ਨਾਲ ਵਾਪਰੀ ਕਿ ਮਤਲਬ ਇੱਕਦਮ ਹੀ ਸਾਰਾ ਕੁਝ ਹੋ ਗਿਆ। ਸੋ ਪੁਲਿਸ ਨੇ ਕਾਫੀ ਮਦਦ ਕੀਤੀ ਹੈ, ਜ਼ਖਮੀਆਂ ਨੂੰ ਹਸਪਤਾਲ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਕੁਝ ਇੱਕ ਤਸਵੀਰਾਂ ਜਿਹੜੀਆਂ ਤੁਸੀਂ ਇਸ ਸਮੇਂ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਮਹਾਕੁੰਭ ਦੀਆਂ ਹੀ ਤਸਵੀਰਾਂ ਨੇ, ਜਿੱਥੇ ਕਿ ਚਾਰੇ ਪਾਸੇ ਹਫੜਾ ਦਫੜੀ ਮਚੀ ਹੋਈ ਹੈ। ਲੋਕ ਆਪਣੀਆਂ ਜਾਨਾਂ ਬਚਾਉਣ ਲਈ ਭੱਜ ਰਹੇ ਨੇ, ਆਪਣੇ ਬੱਚਿਆਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ, ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ, ਜਿੰਨਾ ਵੀ ਉਹਨਾਂ ਦੇ ਹੱਥਾਂ ਵਿੱਚ ਜੋ ਵੀ ਸਮਾਨ ਲੈ ਕੇ ਗਏ ਸੀ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਲੇਕਿਨ ਇਸ ਤਰ੍ਹਾਂ ਦੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਹਫੜਾ ਦਫੜੀ ਮਚਦੀ ਹੈ ਤਾਂ ਫਿਰ ਕਿਸੇ ਨੂੰ ਕੁਝ ਨਹੀਂ ਸੁੱਝਦਾ, ਉਹ ਜਿੱਧਰ ਨੂੰ ਵੀ ਰਸਤਾ ਮਿਲਦਾ ਹੈ ਉਧਰ ਨੂੰ ਹੀ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਹਾਲਾਂਕਿ ਸੁਰੱਖਿਅਤ ਸੁਰੱਖਿਆ ਕਰਮਚਾਰੀਆਂ ਨੇ ਕਾਬੂ ਪਾਉਣ ਦੀ ਬਹੁਤ ਕੋਸ਼ਿਸ਼ ਕੀਤੀ ਹੈ, ਪਰ ਭੀੜ ਦੇ ਵੱਧ ਰਹੇ ਦਬਾਅ ਕਾਰਨ ਪ੍ਰਸ਼ਾਸਨ ਨੂੰ ਵਾਧੂ ਸੁਰੱਖਿਆ ਬਲ ਜਿਹੜੇ ਹੈ ਉਹ ਤਾਇਨਾਤ ਕਰਨੇ ਪਏ ਨੇ। ਇਸ ਘਟਨਾ ਦੇ ਵਿੱਚ ਖਾਸ ਕਰਕੇ ਔਰਤਾਂ ਤੇ ਬੱਚੇ ਜ਼ਿਆਦਾ ਪ੍ਰਭਾਵਿਤ ਹੋਏ ਨੇ। ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਔਰਤਾਂ ਇਸ ਮਹਾਕੁੰਭ ਦੇ ਵਿੱਚ ਦਰਸ਼ਨਾਂ ਨੂੰ ਆਈਆਂ ਸੀ ਔਰ ਛੋਟੇ-ਛੋਟੇ ਬੱਚੇ ਵੀ ਉਹਨਾਂ ਦੇ ਨਾਲ ਆਏ ਸੀ, ਜਿਸ ਕਾਰਨ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪਿਆ। ਔਰ ਜਦੋਂ ਲੱਖਾਂ ਸ਼ਰਧਾਲੂ ਸੰਗਮ ਇਸ਼ਨਾਨ ਕਰਨ ਲਈ ਜਾ ਰਹੇ ਸੀ, ਜ਼ਿਆਦਾ ਭੀੜ ਕਾਰਨ ਵਿਵਸਥਾ ਜਿਹੜੀ ਆ ਉਸ ਵੇਲਾ ਵਿਗੜ ਗਈ ਆ। ਹੁਣ ਅਸਲੀ ਕਾਰਨ ਤਾਂ ਜਿਹੜੇ ਉਹ ਜਾਂਚ ਦੇ ਵਿੱਚ ਹੀ ਆਉਣਗੇ ਕਿ ਲੋਕ ਤਾਂ ਆਪਣੀ ਆਪਣੀ ਰਾਏ ਦੇ ਅਨੁਸਾਰ ਜਿਹੜੇ ਹੈ ਉਹ ਮਤਲਬ ਕਰੀ ਜਾ ਰਹੇ ਹੈ। ਔਰ ਇਹ ਵੀ ਇਨ ਬਿਟਵੀਨ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਕੁਝ ਸਾਧੂਆਂ ਦੇ ਭੇਸ ਦੇ ਵਿੱਚ ਕੁਝ ਆਤੰਕਵਾਦੀ ਜਿਹੜੇ ਨੇ ਉਹ ਵੀ ਉਹਨਾਂ ਦੀ ਵੀ ਐਂਟਰੀ ਹੋਈ ਹੈ, ਗ੍ਰਿਫਤਾਰੀ ਉਹਨਾਂ ਦੀ ਕਿਸ ਤਰ੍ਹਾਂ ਦੀ ਹੋਈ ਹੈ, ਕੀ ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਪਰ ਫਿਲਹਾਲ ਮੈਂ ਇੱਥੇ ਕਹਿਣਾ ਚਾਹੁੰਦਾ ਕਿ ਮੇਲੇ ਦੀ ਜਿਹੜੀ ਕਹਿ ਸਕਦੇ ਹਾਂ ਕਿ ਦਿਸ਼ਾ ਸੀਗੀ ਉਹ ਬਿਲਕੁਲ ਚੇਂਜ ਹੋ ਗਈ ਹੈ। ਹਫੜਾ ਦਫੜੀ ਮਚਣ ਕਾਰਨ ਔਰਤਾਂ ਦੀਆਂ ਚੱਪਲਾਂ, ਕੱਪੜੇ, ਸਮਾਨ ਸਾਰੇ ਪਾਸੇ ਖਿਲੜਿਆ ਨਜ਼ਰ ਆਉਂਦਾ ਹੈ। ਲੇਕਿਨ ਜਦੋਂ ਹੀ ਇਸ ਖਬਰ ਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗੀਆਂ ਤਾਂ ਪ੍ਰਸ਼ਾਸਨ ਜਿਹੜਾ ਹੈ ਇੱਕਦਮ ਐਕਸ਼ਨ ਦੇ ਵਿੱਚ ਆ ਗਿਆ ਔਰ ਜ਼ਖਮੀਆਂ ਨੂੰ ਜਿਹੜਾ ਹੈ ਉਹ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਔਰ ਜਿੰਨੇ ਕੁ ਉਹਨਾਂ ਨੂੰ ਜਿਉਂਦੇ ਜਾਗਦੇ ਮਿਲੇ ਉਹਨਾਂ ਦੀ ਜਿਹੜੀ ਸਿਹਤ ਦੀ ਕਾਮਨਾ ਕਰਦੇ ਹੋਏ ਉਹਨਾਂ ਨੂੰ ਹਸਪਤਾਲ, ਔਰ ਕੁਝ ਇੱਕ ਜਿਹੜੇ ਹੈ ਲੋਕ ਇਸ ਭੀੜ ਦੇ ਵਿੱਚ ਹਫੜਾ ਦਫੜੀ ਦੇ ਵਿੱਚ ਜਾਨ ਵੀ ਆਪਣੀ ਦੇ ਚੁੱਕੇ ਨੇ। ਲੇਕਿਨ ਜੋ ਹਾਦਸੇ ਜਿਹੜੇ ਜ਼ਾਹਿਰ ਕੀਤੇ ਜਾ ਰਹੇ ਨੇ, ਵਾਇਰਲ ਵੀਡੀਓ ਹੈ ਕਿ ਕੁਝ ਲੋਕ ਅਜਿਹੇ ਵੀ ਪਕੜੇ ਨੇ ਜਿਹੜੇ ਕਿ ਮਤਲਬ ਮਹਾਕੁੰਭ ਦੇ ਮੇਲੇ ਵਿੱਚ ਸਾਧੂਆਂ ਦੇ ਭੇਸ ਵਿੱਚ ਮੁਸਲਮਾਨ ਆਤੰਕਵਾਦੀ ਫੜੇ ਜਾਣ ਦੇ ਦਾਅਵੇ ਨਾਲ ਵੀ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਇਹ ਕਿੰਨੀ ਕੁ ਸੱਚਾਈ ਹੈ ਇਹ ਉਹ ਲੋਕ ਜਾਣਦੇ ਨੇ। POSU-NAMA ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਲੇਕਿਨ ਹਾਂ ਇਸ ਗੱਲ ਬਾਰੇ ਜ਼ਰੂਰ ਕਹਿੰਦਾ ਕਿ ਇਸ ਦੀ ਤਹਿ ਤੱਕ ਜਿਹੜੀ ਆ ਉਹ ਛਾਣਬੀਣ ਹੋਣੀ ਚਾਹੀਦੀ ਹੈ ਔਰ ਇਸ ਦੇ ਉੱਪਰ ਬਕਾਇਦਾ ਤੌਰ ਤੇ ਪ੍ਰਸ਼ਾਸਨ ਜਿਹੜਾ ਹੈ ਜਿਸ ਦੇ ਕੋਲੋਂ ਵੀ ਉਹਨਾਂ ਨੂੰ ਮਤਲਬ ਲੱਗਦਾ ਹੈ ਇਸ ਤਰ੍ਹਾਂ ਦਾ ਕਿ ਉਹਨਾਂ ਦੇ ਕੋਲੋਂ ਜ਼ਰੂਰ ਪੁੱਛਗਿੱਛ ਕਰਨੀ ਚਾਹੀਦੀ ਹੈ, ਕਿਉਂਕਿ ਇਹ ਵਿਸ਼ਾ ਹੀ ਜਾਂਚ ਦਾ ਹੈ। ਮਹਾਕੁੰਭ ਸਾਡੀ ਆਸਥਾ ਨਾਲ ਜੁੜਿਆ ਹੋਇਆ ਹੈ ਔਰ ਜਦੋਂ ਮਹਾਕੁੰਭ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ ਤਾਂ ਉਸ ਵੇਲੇ ਦਿਲ ਜਿਹੜਾ ਹੈ ਉਹ ਪਰੇਸ਼ਾਨ ਹੁੰਦਾ ਹੈ। ਜਾਂਚ ਦੇ ਦੌਰਾਨ ਥੂਮ ਨੇ ਪਾਇਆ ਹੈ ਕਿ ਅਯੂਬ ਅਲੀ ਨਾਂ ਦਾ ਇੱਕ ਸ਼ੱਕੀ ਵਿਅਕਤੀ ਨੂੰ ਕੁੰਭ ਦੇ ਮੇਲੇ ਦੇ ਦੌਰਾਨ ਮਤਲਬ ਆਸ਼ਰਮ ਦੇ ਨੇੜਿਓਂ ਫੜਿਆ। ਹਾਲਾਂਕਿ ਪੁਲਿਸ ਨੇ ਪੁੱਛਗਿੱਛ ਦੇ ਦੌਰਾਨ ਅਯੂਬ ਖਾਨ ਨੂੰ ਰਿਹਾ ਕਰ ਦਿੱਤਾ। ਕੋਈ ਨਹੀਂ, ਪੁੱਛਗਿੱਛ ਲਈ ਕੀਤਾ ਜਾ ਸਕਦਾ ਹੈ, ਕਿਸੇ ਤੇ ਵੀ ਸ਼ੱਕ ਕੀਤੀ ਜਾ ਸਕਦੀ ਹੈ, ਕਿਸੇ ਨੂੰ ਵੀ ਪੁੱਛਗਿੱਛ ਲਈ ਮਤਲਬ ਜਿਹੜਾ ਹੈ ਉਹ ਬੁਲਾਇਆ ਜਾ ਸਕਦਾ ਹੈ, ਲੇਕਿਨ ਪ੍ਰਸ਼ਾਸਨ ਤਹਿ ਤੱਕ ਇਸ ਦੀ ਜਾਂਚ ਕਰੇ, ਇਹੀ ਹੈ। ਪਰ ਹੁਣ ਤੱਕ ਜੋ ਖਬਰਾਂ ਜਿਹੜੀਆਂ ਵਾਇਰਲ ਹੋ ਰਹੀਆਂ ਨੇ ਉਹਨਾਂ ਵਿੱਚ 30 ਦੇ ਮਰ ਜਾਣ ਦੀ ਪੁਸ਼ਟੀ ਦੱਸੀ ਜਾ ਰਹੀ ਹੈ ਔਰ 50-60 ਤੋਂ ਵੱਧ ਜਿਹੜੇ ਕਰੀਬ ਹੈ ਉਹ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ। ਔਰ ਉੱਥੇ ਦੀਆਂ ਸਰਕਾਰਾਂ ਵੱਲੋਂ ਵੀ ਰਾਹਤ ਜਿਹੜੀ ਹੈ ਉਹ ਵੀ ਦਿੱਤੀ ਜਾ ਰਹੀ ਹੈ। ਵੱਡੀ ਗੱਲ ਇੱਥੇ ਇਹ ਹੈ ਕਿ ਜਿਨ੍ਹਾਂ ਲੋਕਾਂ ਦੀ ਜਾਨ ਚਲੇ ਗਈ ਹੈ, ਜੋ ਲੋਕ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਆਖਰ ਉਹਨਾਂ ਦਾ ਕੀ ਬਣੇਗਾ? ਕੀ ਉਹਨਾਂ ਨੂੰ ਵੀ ਸਰਕਾਰ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੀ ਮਦਦ ਕਰੇਗੀ, ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਜੋ ਪ੍ਰਸ਼ਾਸਨ ਹੈ ਉਹ ਪੂਰੀ ਤਹਿਕੀਕਾਤ ਕਰਨ ਤੋਂ ਬਾਅਦ ਜਾਂਚ ਜੋ ਵੀ ਆਏਗੀ ਉਸ ਨੂੰ ਸੋਸ਼ਲ ਮੀਡੀਆ ਤੇ ਵੀ ਰੱਖਿਆ ਜਾਵੇਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਦੋਸਤੋ, ਗੱਲ ਇਦਾਂ ਹੈ ਕਿ ਭੀੜ ਭਾੜ ਦੇ ਇਲਾਕੇ ਜਿਹੜੇ ਹੈ ਉਹ ਬਹੁਤ ਜ਼ਿਆਦਾ ਅੱਜਕੱਲ ਮੇਲੇ ਹੋ ਗਏ, ਹੋਰ ਬਹੁਤ ਸਾਰੇ ਸਮਾਗਮਾਂ ਦੇ ਵਿੱਚ ਇਕੱਠ ਹੁੰਦਾ ਹੈ ਔਰ ਬੜੀ ਸੋਚ ਸਮਝ ਕੇ ਜਾਓ, ਬਹੁਤ ਹੀ ਧਿਆਨ ਦੇ ਨਾਲ ਜਾਓ ਔਰ ਜ਼ਿਆਦਾ ਉੱਥੇ ਇਹ ਨਹੀਂ ਕਿ ਕਿੰਨੇ ਕਿੰਨੇ ਦਿਨ ਰਹਿਣ ਦੀ ਲੋੜ ਹੈ। ਆਪਣਾ ਜੇਕਰ ਤੁਹਾਡੀ ਕਿਸੇ ਨਾਲ ਆਸਥਾ ਹੈ, ਤੁਸੀਂ ਜਾਓ ਤੇ ਵਾਪਸ ਆ ਜਾਓ। ਇਹ ਨਹੀਂ ਹੈ ਕਿ ਉਸ ਦਾ ਹਿੱਸਾ ਬਣ ਕੇ ਤੁਸੀਂ ਉੱਥੇ ਰਹੋ, ਕਿਉਂਕਿ ਭੀੜ ਭਾੜ ਦੇ ਵਿੱਚ ਕਈ ਸ਼ਰਾਰਤੀ ਲੋਕ ਆ ਜਾਂਦੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਔਰ ਜੋ ਆਪਣੀ ਸ਼ਰਾਰਤ ਕਰਨ ਤੋਂ ਬਾਜ਼ ਨਹੀਂ ਆਉਂਦੇ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ।